ਧੰਨ ਧੰਨ ਬਾਬਾ ਨੰਦ ਸਿੰਘ ਜੀ, ਜਿਨ੍ਹਾਂ ਨੇ ਜ਼ਿੰਦਗੀ ਦਾ ਕਾਫੀ ਸਮਾਂ ਰੱਬ ਦੀ ਭਗਤੀ ਦੇ ਵਿੱਚ ਬਤੀਤ ਕੀਤਾ ਇਸ ਅਸਥਾਨ ਦੇ ਉੱਤੇ। ਇਹ ਹੈ ਜੀ ਗੁਰਦੁਆਰਾ ਨਾਨਕਸਰ, ਜਿੱਥੇ ਬਾਬਾ ਨੰਦ ਸਿੰਘ ਜੀ ਨੇ ਆਪਣੀ ਤਮਾਮ ਜ਼ਿੰਦਗੀ ਜਿਹੜੀ ਆ ਉਹ ਪ੍ਰਭੂ ਚਰਨਾਂ ਦੇ ਵਿੱਚ ਭਗਤੀ ਕਰਕੇ ਬਤੀਤ ਕੀਤੀ ਤੇ ਬਹੁਤ ਖੂਬਸੂਰਤ ਸਥਾਨ ਆ ਇਹ ਗੁਰਦੁਆਰਾ ਸਾਹਿਬ। ਦਰਸ਼ਨ ਮੇਲੇ ਕਰਕੇ ਮਨ ਪ੍ਰਸੰਨ ਹੁੰਦਾ ਆ ਤੇ ਨਾਲ ਹੀ ਜਿਹੜਾ ਉਹ ਅੰਦਰ ਭਗਤੀ ਦਾ ਜਜ਼ਬਾ ਜਿਹੜਾ ਉਹ ਵੀ ਪੈਦਾ ਹੁੰਦਾ ਆ। ਤੁਸੀਂ ਵੀ ਜ਼ਰੂਰ ਇਸ ਸਥਾਨ ਦੇ ਦਰਸ਼ਨ ਕਰੋ, ਜਿਨ੍ਹਾਂ ਨੇ ਕੀਤਾ ਉਹਨਾਂ ਦੇ ਧੰਨ ਭਾਗ। ਬਹੁਤ ਸੋਹਣਾ ਸਥਾਨ ਆ ਤੇ ਮਨ ਨੂੰ ਸ਼ਾਂਤੀ ਦੇਣ ਵਾਲਾ, ਸਕੂਨ ਦੇਣ ਵਾਲਾ ਸਥਾਨ ਆ, ਜਿੱਥੇ ਪ੍ਰਭੂ ਦੇ ਭਗਤਾਂ ਨੇ ਭਗਤੀ ਕੀਤੀ ਹੋਵੇ ਉਹ ਸਥਾਨ ਇਸੇ ਤਰ੍ਹਾਂ ਦਾ ਬਿਲਕੁਲ ਸਕੂਨ ਦੇਣ ਵਾਲਾ, ਮਨ ਨੂੰ ਸ਼ਾਂਤ ਕਰਨ ਵਾਲਾ, ਰੱਬ ਨਾਲ ਜੋੜਨ ਵਾਲਾ ਹੁੰਦਾ ਆ। ਸੋ ਇਹ ਆ ਜੀ ਗੁਰਦੁਆਰਾ ਨਾਨਕਸਰ ਜਗਰਾਵਾਂ ਦੇ ਕੋਲ। ਇੱਥੇ ਦੇ ਦਰਸ਼ਨ ਮੇਲੇ ਤੁਸੀਂ ਸਾਰੇ ਇਹਦੇ ਵਿੱਚ ਕੀਤੇ ਇਸ ਵੀਡੀਓ ਦੇ ਵਿੱਚ, ਇਸ ਬਲੌਗ ਦੇ ਵਿੱਚ, ਤੇ ਇੱਥੇ ਹੀ ਇਸ ਬਲੌਗ ਦੀ ਸਮਾਪਤੀ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ।